ਲੋ ਜੀ ਬਾਈ, ਆ ਗਏ ਪਿੰਡ, ਪਹੁੰਚ ਗਏ ਪਿੰਡ। ਹੁਣ ਹੌਲੀ ਹੋਇਆ, ਹਾਂ ਨਹੀਂ ਭਜਾਈ ਆ ਉਹਦੇ ਪੂਰਾ। ਪਹੁੰਚ ਗਿਆ ਬਾਈ ਮਾਹਲਾ ਪਿੰਡ। ਚੱਲ ਚੱਲ ਚੱਲ।
ਮੈਂ ਵੀ ਆ, ਮੈਂ ਵੀ ਮੈਂ ਵੀ ਆ।
ਲੈ ਬਾਈ ਲੈ, ਵਧਾਈਆਂ ਬਾਈ, ਹਾਂ ਵਧਾਈਆਂ ਦੇ ਦੇ। ਪਿੱਛੇ ਟਰੈਕਟਰ ਆਉਂਦਾ, ਹਾਂ ਹਾਰ ਪਾ ਕੇ ਲਿਆਂਦਾ ਉਹ ਦੇਖਾ।
ਅੱਛਾ, ਮੁਬਾਰਕਾਂ। ਅੱਛਾ, ਗੱਲ ਇਹ ਵੀ ਹੈ, ਮੁਬਾਰਕਾਂ ਦੋ ਹੋ ਗਈਆਂ। ਮੇਰੀ ਕੁੜੀ ਦੀ ਸਿਲੈਕਸ਼ਨ ਹੋਈ ਆ ਡਾਂਸ ਕੰਪੀਟੀਸ਼ਨ ਵਿੱਚ, ਮੁਬਾਰਕਾਂ ਹੋਈਆਂ ਡਬਲ ਬਾਈ, ਡਬਲ।
ਵਧਾਈਆਂ ਬਾਈ ਤੈਨੂੰ ਵੀ। ਹਾਂ ਮੁਬਾਰਕਾਂ ਮੁਬਾਰਕਾਂ।
ਦੇਖੀ ਮੋਰੇ ਦੇਖੀ, ਮੇਰੇ ਵੱਲੋਂ ਵੀ ਵਧਾਈਆਂ ਬਾਈ।
ਉਰੇ ਦੇਖੀ, ਵਧਾਈਆਂ ਵਧਾਈਆਂ।
ਵਧਾਈਆਂ ਵਧਾਈਆਂ ਬਾਈ ਤੈਨੂੰ।
ਚੌਂਗੇ ਤੇਰਾਂ।
ਪਹੁੰਚ ਗਏ ਜੀ ਪਿੰਡ। ਲੈ ਬਈ, ਪੂਰੇ ਸਾਢੇ ਸੱਤ ਵਜੇ ਪਹੁੰਚਾਤਾ ਪਿੰਡ।
ਵਧਾਈਆਂ ਬਾਈ।
ਉਧਰ ਦਿਖਾ।
ਲੈ ਆ। ਲਓ ਬਈ ਟਰੈਕਟਰ ਆ ਗਿਆ।
ਜਦ ਜਾਊਗਾ ਉਹ ਲੱਗਣੀ ਹੈ, ਉਹ ਲੱਗਣੀ ਦੂਈ ਲੱਗਣੀ, ਉਹ ਵੱਧ ਲੱਗਣੀ ਤੈਨੂੰ।
ਹਾਂ
ਲਓ ਵੀ।
ਉਹਦੀ ਲੈ ਲੈ।
ਲੈ ਵੀ ਕਰਤੀ ਮਹਾਰਾਜ ਨਾਨਕ ਨੇ ਕਿਰਪਾ ਭਾਈ, ਹੈ ਕਿ ਨਹੀਂ?
ਹਾਂ ਹੂੰ
ਚਲੋ ਬਾਈ, ਮੁਬਾਰਕਾਂ ਬਾਈ। ਮੁਬਾਰਕਾਂ ਬਾਈ, ਮੁਬਾਰਕਾਂ।
ਹਾਂ,
ਹੁਣ ਹੋ ਗਿਆ ਮੁਬਾਰਕ।
ਹੁਣ ਹੋਈਆਂ ਮੁਬਾਰਕਾਂ। ਲਓ ਬਾਈ, ਸਾਰੇ ਹੀ ਪਹੁੰਚ ਗਏ ਬੰਦੇ। ਪਹੁੰਚ ਗਿਆ ਕਰਮ ਵਾਲਾ। ਆ ਬੰਦੇ ਕਰਦੇ ਵੀਰੇ।
ਬਾਈ ਬਾਈ।
ਫੜਾ ਦੇ ਇਹਨਾਂ ਨੂੰ।
ਪੂਰੀ ਗੱਦੀ ਕਿੱਥੇ ਆ?
ਖਾ ਲੋ ਖਾ ਲੋ।
ਵਿਆਹ 'ਚ ਵੀ ਤਾਂ ਆਇਓ ਵੱਜਦੀ ਹੁੰਦੀ ਫਲੈਸ਼ਿੰਗ।
ਚਲੋ ਭਾਣ ਜਾ।
ਹਾਂਜੀ,
ਸਾਡੇ ਸਾਡੇ ਬੰਦੇ ਆ ਜਾਣੇ ਵਿੱਚ।
ਕਿਵੇਂ?
ਤੁਸੀਂ ਮੈਂ ਉੱਥੇ ਨਹੀਂ, ਆਪਣੇ ਇਲਾਕੇ 'ਚ ਬਣਾਈ, ਸਾਡੇ ਜਾ ਕੇ ਲੱਗੇ।
ਹਾਂ,
ਚਲ ਭਾਣ ਜਾ।
ਤੁਹਾਡਾ ਹੀ ਫੋਨ ਆ, ਦੇਖ ਲਓ, ਤੁਹਾਡੇ ਪਿੰਡ ਦਾ ਹੀ ਫੋਨ। ਗੱਗੇ ਵੀਰ ਦਾ, ਗੱਗੇ ਦਾ।
ਸਭ ਨੂੰ ਆ ਗਏ ਆ ਪਿਛਲੇ ਘੁੰਮਦਾ ਯਾਰ।
ਹੋਰ ਘੁੰਮਣਾ ਲੈ ਘੁਮਾ ਦੇ, ਹੋਰ ਲੈ
ਹੋਰ ਲੈਣ ਗਿਆ। ਉਹ ਜੱਗੇ ਗਲਾਸ ਦੇ ਦੇ ਅੰਕਲ ਨੂੰ।
ਲੋ ਵੀ ਮਾਮਾ ਜੀ ਬਹਿ ਗਿਆ ਉੱਪਰ ਟਾਈਮ ਨਾਲ।
ਪਿੱਛੇ ਵਾਲੀ ਲਾਈਟ ਆ ਇਹ।
ਪਿੱਛੇ ਵਾਲੀ ਲਾਈਟ ਆ, ਪਿੱਛੇ ਵਾਲੀ।
ਆਪ ਹੀ ਲੱਗਦੀ ਹੈ।
ਉੱਪਰ ਲਾ ਕੇ, ਉੱਪਰ ਜਾ ਕੇ ਉਹ ਡ- ਲੱਗਦਾ। ਖੜ ਜਾਓ, ਇਹ ਥੱਲੇ- ਇੱਥੇ ਇੱਥੇ ਲੱਗਦਾ।
ਥੱਲੇ ਇੰਡੀਕੇਟਰ ਨਾ।
ਲਿਆ ਥੋੜਾ ਦੇ ਦੇ।
ਇੱਧਰ ਦੇ ਪਾਪੇ ਨੂੰ।
ਕਰ ਦੋ ਮਾਲਾ ਵਾਲਿਓ ਪਾਸ ਹੁਣ। ਜਾਸੀ ਦੇ ਬਾਅਦ ਉਰੇ ਵੀ, ਉਹ ਜਾਸੀ ਦੇ ਬਾਅਦ ਮਾਲਾ 'ਚ ਵੀ ਪਾਸ ਹੋਣਾ ਚਾਹੀਦਾ। ਹਫਤਾ ਲੱਗੂ ਅਜੇ ਭਾਈ। ਕਿਹੜੇ ਕਿਹੜੇ ਕੰਮਾਂ ਨੂੰ ਪਾਸ ਹੈ?
ਜਿਹੜਾ ਇਹਦੇ ਨਾਲ ਦਾ ਉਹ ਵੀ ਚਾਰ ਬਾਈ ਚਾਰ ਕੱਢਤਾ ਇਹੀ ਰੰਗ 'ਚ, ਜਿਹੜਾ ਅਸੀਂ ਦੇ ਕੇ ਆਂਦਾ ਇਹੀ ਰੰਗ 'ਚ ਕੱਢਤਾ
ਹਾਂ, ਉਹ ਵੀ ਰੇ ਕੇ ਕਰਤਾ ਹੁਣ ਤਾਂ ਦੇਖੀ ਟਰੈਕਟਰ ਹੀ ਕਰਤਾ।
ਹਾਂ
ਹਾਂ, ਰੇ ਕੇ ਕਰਤਾ।
ਪਛਾਣੇ ਦਾ ਨੰਬਰ ਨਵੇਂ ਹਾਂ ਠੀਕ ਹੋ ਗਿਆ।
ਦੂਏ ਖਿੱਚ ਕੇ ਬੇਟਾਂ ਦੇ ਕੋਲ ਕਰ।
ਫਰਕ ਕੁਝ ਨਹੀਂ, ਉਹਦੇ ਲੱਖ ਰੁਪਏ ਦਾ ਫਰਕ ਦਾ ਤੇ ਇਹਨੂੰ ਸਮਾਨ ਲੱਖ ਰੁਪਏ ਦਾ ਸਮਾਨ ਲੱਗਿਆ ਵਾ।
ਪੇਟ ਨਹੀਂ ਤੇ ਹੈਗਾ।
ਨਹੀਂ ਹੈਗਾ, ਛਤਰੀ ਨਹੀਂ ਹੈਗੀ, ਉਹ ਦੂਆ ਆਉਣਾ ਸਾਦਾ ਸੀ ਆਰ ਡੀ।
ਛਤਰੀ ਨਹੀਂ ਹੈਗੀ।
ਅੱਛਾ, ਹੋਰ
ਵਧੀਆ ਵਧੀਆ ਜੀ।
ਹੈ ਹੋਰ ਉਹ ਗਿਆ ਕੋਈ ਹੁਣ? ਪਾਓ ਯਾਰ ਹੁਣ, ਉਹ ਪਾਓ ਪਾਓ ਤੇ
ਨਵਕਰਨ ਪਾਓ ਯਾਰ, ਪਲੇਟਾਂ 'ਚ ਪਾਓ। ਨਵਕਰਨ ਆਜੋ ਆਜੋ ਮਾੜਾ ਜਿਹਾ
ਨਾਲੇ ਮਲਕੀਤ ਹੋਰ ਆ, ਤੇਲ ਘੱਟ
ਹਾਏ
ਬੁੜਾ ਪਾ ਦੇ, ਆ ਜਾ ਆ ਜਾ ਯਾਰ,
ਕਰ ਲਾ, ਵੱਧ ਕਰ ਲਾ।
ਹਾਂ, ਬਾ ਫਰਕ ਹੈ।
ਡਰਦਾ ਕਾਹਤੇ ਆ ਤੂੰ?
ਤਿੰਨ ਤਿੰਨ
ਕਹਿੰਦਾ ਕਹਿੰਦਾ ਦੋ ਲੀਟਰ ਟਰੇਲੀ ਨੂੰ ਖਾਂਦਾ ਰਿਹਾ, ਤੂੜੀ ਵਾਲੀ ਨੂੰ।
ਪਲੇਟਾਂ ਯਾਰ 'ਚ ਪਵਾ ਦੇ ਮਾੜਾ ਜਿਹਾ। ਗਲਾਸ ਆਇਓ ਫੜਾ ਕੇ ਨਾ ਹੱਥਾਂ 'ਚ।
ਹਾਂ, ਦੂਆ ਵੱਧ ਖਾਂਦਾ ਤਾਂ ਕਹਿੰਦਾ ਆ ਬਟਨ ਵਾਲਾ ਹੈ ਨਾ ਇਹ।
ਆ ਦੇਖ, ਆ ਸਬੂਤ ਵਾਲੇ ਨਾਲੇ ਆ ਜੀ।
ਹਾਂ
ਬਸੀ ਸਾਨੂੰ ਬਸੀ ਟੱਕਰਦਾ ਜਿਹਦੇ ਟਰੈਕਟਰ ਚਲਾਉਂਦੇ
ਠੀਕ ਆ।
ਆਇਓ ਮਾੜਾ ਜਿਹਾ ਇੱਧਰ ਨੂੰ। ਖਰਚਾ ਦੱਸਿਓ ਭਾਈ, ਕਿੰਨਾ ਤੇਲ ਪੀਂਦਾ ਦਾ ਤੇਰੇ ਕੋਲ?
ਲੈ ਬਸ ਹੋ ਗਿਆ।
ਹੋਰ ਪਾਣੀ ਆ।
ਦੋ ਲੀਟਰ ਢਾਈ, ਦੋ ਢਾਈ ਲੀਟਰ ਤੇਲ ਪੀਂਦਾ ਦਾ ਟਰਾਲੀ ਨੂੰ।
ਢਾਈ ਤਿੰਨ ਨੂੰ ਵੀ ਤਿੰਨ ਕੁ ਆਪਾਂ ਵੀ ਨਾਰਮਲ, ਹਾਂ ਤਿੰਨ ਲਾ ਕੇ ਵੀ ਸਭ ਤੋਂ ਵਧੀਆ ਮੋੜ ਤੇ ਤਿੰਨ ਲੀਟਰ ਤੱਕ ਐਵਰੇਜ ਦੇਈ ਜਾਂਦਾ।
ਤਿੰਨ ਲਾ ਤੂੰ। ਅੱਛਾ
ਹਾਂਜੀ,
ਐ ਚ ਬਾਬੇ ਤਿੰਨ ਟਰੈਕਟਰ ਆ ਇੱਕ ਤਰ੍ਹਾਂ ਦੇ।
ਅੱਛਾ,
ਇੱਕ ਤਾਂ ਪਹਿਲਾਂ ਸਭ ਤੋਂ ਥੱਲੇ ਵਾਲੇ ਕਿੰਨੇ ਹਾਰਸ ਪਾਵਰ ਆ?
ਸਭ ਤੋਂ ਥੱਲੇ ਵਾਲੀ ਵੀ ਪੰਜਾਹ ਤੋਂ ਉਹਦੇ ਪਚਵੰਜਾ ਦੇ ਵਿੱਚ ਵਿੱਚ ਜ਼ੋਰ ਮਾਰਦਾ ਏ, ਫਿਰ ਫਿਰ
ਠੀਕ ਆ।
ਵੀ ਜਿਕਣਾ ਆਪਣੇ
ਸੱਠ
ਹਾਂ
ਟਰੈਕਟਰ ਆ ਗਏ,
ਸੱਠ ਸੱਠ ਔਰ ਪੈਂਹਠ ਦੇ ਵਿੱਚ ਵਿੱਚ, ਠੀਕ ਆ, ਫਿਰ ਫਿਰ ਅਠਾਹਠ ਸੱਤਰ ਪਾਵਰ, ਫਿਰ ਆਖਰੀ 'ਚ ਸੱਤਰ।
ਹਾਂ ਹਾਂ,
ਤਿੰਨ ਪਾਵਰਾਂ 'ਚ ਜ਼ੋਰ ਮਾਰਦਾ ਇਹ। ਜੇ ਤੂੰ ਸੜਕ 'ਤੇ ਜਾਣਾ ਤਾਂ ਪੰਜਾਹ ਕਰ ਲਾ, ਫਿਰ ਤੇਲ ਵੀ ਖਰਚਾ ਘਟਾਊਂਗਾ।
ਅੱਛਾ, ਹਾਂ
ਹੋ ਗਈ ਪਲੇਟਾਂ ਪੂਰੀਆਂ
ਨਹੀਂ ਟਰੈਕਟਰ ਬੜੇ ਟਰੈਕਟਰ ਆ ਜਿਹੜੇ, ਉਹ ਖਰਚਾ ਜ਼ਿਆਦਾ ਨਹੀਂ ਕਰਦੇ ਸੜਕਾਂ ਪਰ, ਆਪਾਂ ਕਹਿੰਦੇ
ਠੀਕ ਆ। ਹਾਂ ਹਾਂ ਹਾਂ,
ਇਹਦਾ ਇਹਦਾ ਰੋਡ ਪਰ ਖਰਚ ਜਿਵੇਂ ਕਹਿ ਦਿੰਦੇ ਆ ਵੀ ਜੌਂਡੀਅਰ ਤੇ ਖੇਤ 'ਚ ਵੀ ਉਨਾ ਹੀ, ਰੋਡ ਪਰ ਵੀ ਉਨਾ ਹੀ,
ਖਰਚਾ ਬਹੁਤ ਆ।
ਬਹੁਤ ਹੈ।
ਇਹ ਰੋਡ ਪਰ ਘਟਾ ਜਾਂਦਾ ਬਹੁਤ।
ਬਿੰਦਰ ਤੋਂ ਤਾਂ ਪਲੇਟਾਂ ਹੈਗੀਆਂ ਤੇਰੇ ਪਾਸ?
ਫੰਕਸ਼ਨ ਦੇ ਉੱਤੇ।
ਹਾਂ, ਇਹ ਹੁਣ ਜੌਂਡੀਅਰ 'ਚ ਵੀ ਆਉਣ ਲੱਗ ਗਿਆ ਸਾਰਾ ਕੁਝ ਵੀ, ਹਰੇਕ ਟਰੈਕ ਸੀ ਆਰ ਡੀ ਇੰਜਨ ਨਵੇਂ ਲਾਂਚ ਹੋਏ ਆ, ਸਾਰਾ ਕੁਝ ਇਹਦੇ ਵਿੱਚ ਆਉਣ ਲੱਗ ਗਿਆ।
ਉਹ ਮੰਗਾ ਲੈਂਦੇ ਆ ਹੋਰ ਕੋਈ ਨਾ ਪਲੇਟਾਂ। ਇਹ ਸੀ ਆਰ ਡੀ ਜਿਹੜੇ ਕਹਿੰਦੇ ਆ,
ਅੱਛਾ, ਹਰੇਕ ਟਰੈਕਟਰ ਨੂੰ।
ਹਾਂ, ਵੀ ਜਿਹੜੇ ਸੱਠ ਪਾਵਰ ਤੋਂ ਉੱਪਰ ਆ ਉਹਨਾਂ 'ਚ ਸੀ ਆਰ ਡੀ ਇੰਜਨ ਲੱਗਿਆ ਵਾ।
ਹਾਂ ਜਿਹੜੇ ਸੀ ਆਰ ਡੀ ਆ।
ਠੀਕ
ਸੱਠ ਤੋਂ ਥੱਲੇ ਥੱਲੇ ਪੰਜਾਹ ਵਾਲੇ ਉਹ ਨੌ ਸਿੰਪਲ ਆ ਜਿਵੇਂ ਪਹਿਲਾਂ ਚੱਲਦੇ ਆ, ਇਹ ਸਾਰੇ ਸੀ ਆਰ ਡੀ I ਹੋ ਗਏ।
ਠੀਕ ਹੈ, ਠੀਕ
ਉੱਥੇ ਠੰਡਾ ਦੇ ਯਾਰ ਇੱਕ ਬੋਤਲ ਦੇ, ਬੋਤਲੇ ਦੇ ਦੇ, ਬੋਤਲੇ ਰੱਖ ਦੇ ਆਵੇ ਤਾਂ ਹੀ ਪੈਣੀ ਆ ਇਹ।
ਠੀਕ।
ਬਾਕੀ ਬਈ ਚੱਲ ਰਿਹਾ ਕੰਮ।
ਪਾਈ ਵੀ ਜਾਓ ਇੱਕ ਜਣਾ ਇੱਧਰ ਪਾਈ।
ਚੱਕ ਬੋਤਲ ਇਹਦੇ ਵਾਸਤੇ ਰੱਖ ਦੇ ਉੱਥੇ, ਲੈ ਫੜੋ ਮੰਮੀ
ਪੰਮੇ ਬਾਈ ਉੱਠੋ ਯਾਰ।
ਹੋਰ ਆ ਜੂਗੀਆਂ
ਹਾਂ
ਲੱਗ
ਪੰਮੇ ਇਹਨਾਂ ਨੂੰ ਪੁੱਛ ਲਓ ਵਿਚਾਰ। ਪੰਮੇ ਭਾਈ ਵਿਚਾਰ ਦੇ ਦਿਓ ਜੀ।
ਕਾਹਦੇ ਵਿਚਾਰ ਦੱਸੋ ਜੀ?
ਟਰੈਕਟਰ ਦੇ ਹੀ, ਹੋਰ ਕਾਹਦੇ?
ਟਰੈਕਟਰ ਜਾਂ ਚਲਾਉਂਗੇ ਜਾਂ ਵਿਚਾਰ ਦਵਾਂਗੇ, ਹਲੇ ਚਲਾਇਆ ਨਹੀਂ ਅਸੀਂ।
ਇਹ ਚਲਾਇਆ ਨਹੀਂ ਫੇ ਤੁਸੀਂ ਪਿੱਛੋਂ ਕਾਹਨੂੰ ਹੱਥ ਲਿਆ ਕਿਹੜਾ?
ਉਹ ਚਾਚਾ ਜੀ ਆ ਗਏ।
ਖੇਮਾ ਦੇ ਕਿ ਖੇਮਾ ਜਾ ਚੁੱਕਾ।
ਆਜ ਇਹ ਤਾਂ ਅੱਜ ਵੀ ਨੇ ਵੀ ਨਹੀਂ ਵਿਚਾਰੇ ਨੇ ਚਲਾ ਕੇ ਦੇਖਿਆ, ਭਾਣਜੇ ਚਲਾ ਕੇ ਲਿਆਇਆ। ਇਹਨੂੰ ਪੁੱਛੋ ਵਿਚਾਰ।
ਫਰਕ ਬਹੁਤ ਆ। ਹਰਸ਼ ਨੂੰ ਤਾਂ ਇੰਨਾ ਉਹ ਲੱਗਣਾ ਨਾ ਹੁਣ ਅੱਧਾ ਰੌਲਾ ਘਟ ਗਿਆ।
ਬਹੁਤ ਜ਼ਿਆਦਾ, ਬਿਲਕੁਲ ਹੀ ਸਾਇਲੈਂਟ ਆ ਹੁਣ ਤਾਂ।
ਮੇਰੇ ਨੂੰ ਵੀ ਐ ਲੱਗਦਾ ਉਹਦੇ ਨਾਲ ਵੀ ਬਹੁਤ ਘੱਟ ਆਵਾਜ਼ ਆ।
ਆਓ ਫਿਰ
ਜੌਂਡੀਅਰ ਨਾਲ ਦੂਏ ਦਾ ਚਾਚੇ ਪਿੱਛੇ ਤੇ ਆਵਾਜ਼ ਬਹੁਤ ਆਉਂਦੀ।
ਬਹੁਤ ਜ਼ਿਆਦਾ ਘੱਟ।
ਸਲਾਂਸਰ ਲੱਗਿਆ ਦੇਖੀ ਪਹਿਲਾਂ ਜਿਹੇ ਜਾ ਆਵਾਜ਼ ਤਾਂ ਉਹੀ ਜੀ ਕਰ ਦੇਣੀ ਗਾ।
ਨਾ ਨਾ
ਠੀਕ ਹੈ, ਠੀਕ ਹੈ, ਗੁੰਮ ਜਾ ਯਾਰ। ਆ ਗੁੰਮ ਜਾ, ਠੀਕ ਹੈ।
ਉਹਦੇ ਆਵਾਜ਼ ਇੱਕ ਨਹੀਂ ਕਰਦੇ ਆ, ਇਹਦੇ ਨਹੀਂ ਜਮਾ ਹੀ ਕਰਦਾ ਨਾ, ਇਹਦਾ ਫੋਰ ਬਾਈ ਫੋਰ ਬੋਲਦਾ ਜਮਾ ਵੀ।
ਨਾ ਨਾ ਠੀਕ ਹੈ।
ਸਾਇਲੈਂਟ ਆ।
ਇਹ ਢੋਲਕੀ ਵਿੱਚੋਂ ਨਹੀਂ ਹੈ ਨਾ, ਇਹਦੇ ਵਿੱਚੋਂ ਨਹੀਂ ਬੜੀ ਢੋਲਕੀ।
ਹਾਂ, ਇਹਦੇ ਵਿੱਚੋਂ
ਆਵਾਜ਼ ਤਾਂ ਖਤਮ ਕਰੀ
ਓਏ ਫੇ ਸੀਆਰਡੀ ਧੂਆਂ ਕਰਕੇ, ਉਹਦੇ ਕਰਕੇ ਖਤਮ ਹੋਣ ਕਰਕੇ ਉਹ ਕਰਿਆ ਵਾ ਇਹਨਾਂ ਨੇ। ਆਵਾਜ਼ ਤਾਂ ਤਾਂ ਬ- ਬਦਲਨੀ ਹੋਈ ਇਹਨਾਂ ਦੀ। ਸਟਾਰਟ ਵੀ ਦੇਖੀ ਜਾ ਹੁੰਦਾ, ਥੋੜਾ ਰੌਂਡ ਲੈ ਕੇ ਆਉਂਦੇ ਆ ਇਹ ਤਾਂ।
ਉਹ ਨਿੰਮਾ ਕਿੱਥੇ ਆ?
ਗੱਡੀ ਵਾਲਾ ਕੰਮ ਹੈ
ਲੰਘ ਗਿਆ।
ਆਪਣੇ ਬੰਦੇ ਨੂੰ ਵੀ ਗੇੜਾ ਦਵਾ ਦੇ ਇੱਕ, ਇਹਨੇ ਪਾਸ ਕਰਨਾ ਸਾਡੇ ਨੇ।
ਇਹਨੇ ਕੱਲ ਨੂੰ ਲੈਣਾ।
ਇਹ ਘੋੜੇ ਦੇ ਬਾਤ ਪੈ ਜਾਂਦਾ। ਹਾਂ, ਰੇੜਾ ਰੋਕ ਲਿਆ ਦੇਣਾ। ਉਹ ਮੈਂ ਤਾਂ ਘੋੜੇ ਪਰ ਜਾਣਾ, ਜਿੱਕਣਾ ਮਰਜ਼ੀ ਕਰ ਗਿਆ। ਮੈਂ ਕਿਹਾ ਕਾਲੇ ਨੇ ਗਲ ਪਾ ਦੇਣਾ ਮੇਰੇ।
ਇਹਦੇ ਘਰ ਨਹੀਂ ਗਿਆ ਜਾਂ ਸਾਡੇ ਨਾਲ ਆਇਆ? ਉਹਦੇ ਨਾਲ ਗਿਆ, ਕਹਿੰਦਾ ਪਹਿਲਾਂ ਮੈਨੂੰ ਤਾਂ ਘੋੜਾ ਦਿਖਾ ਕੇ ਲਿਆ। ਘੋੜਾ ਦਿਖਾ
ਗੱਲ ਕਰਦਾ, ਉਹਦੇ ਦੂਆ ਬੰਦਾ ਵੀ ਬੈਠਾ।
ਉਹਦੀ ਗੱਲ ਨਹੀਂ ਆ, ਗੁਰਿੰਦਰ ਦੀ ਮੈਂ ਕਹਿੰਦਾ। ਉਹ ਘਰ ਨਹੀਂ ਗਿਆ ਕੇ, ਕਹਿੰਦਾ ਘੋੜੇ ਕੋਲ ਚੱਲ ਪਹਿਲਾਂ। ਇਹ ਨਾਲੇ ਲੰਘ ਗਿਆ।
ਨਵੀਂ ਲਿਆਂਦੀ, ਨਵੀਂ ਨਵੀਂ ਘੋੜੀ ਲਿਆਂਦੀ।
ਕਹਿੰਦੇ ਆਂਦੀ
ਕੱਲ
ਲਿਆਂਦੀ।
ਹਾਂ, ਕੱਲ ਲਿਆਂਦੀ।
ਪਾਰਟੀ ਰਹਿੰਦੀ
ਪਾਰਟੀ ਤਾਂ ਇੱਧਰ ਵੀ ਰਹਿੰਦੀ ਆ।
ਪਾਰਟੀ ਜੱਦਾ ਦਾ ਯਾਰ ਖੜਾਉਣ ਲੱਗਿਆ ਪਿਆ।
ਉਹ ਐਦਾ ਉਹ ਹੀਰਾ
ਹੈਗਾ, ਉਹ ਤਾਂ ਹੈਗਾ। ਸ਼ਹਿਵਾ ਲਿਆਂਦੀ, ਸ਼ਹਿਵਾ ਗਲਿੰਦਰ।
ਗਰਿੰਦਰ ਦੀ ਸਹਿਵਾ ਲਿਆਂਦੀ, ਕਹਿੰਦਾ ਸਹਿਵਾ ਰੱਖਣਾ ਨਾ।
ਠੀਕ ਹੈ।
ਹੈ ਮਿਰਜ਼ਾ, ਮਿਰਜ਼ਾ ਆਉਂਗਾ ਗਾਂ ਨੂੰ, ਗਾਣੇ ਸਾਲ ਗਾਣੇ ਸਾਲ ਤੱਕ ਆਉਂਗਾ, ਗਾਣੇ ਸਾਲ ਤੱਕ ਆਉਂਗਾ ਉਹ ਵੀ, ਉਹਦਾ ਮਿਰਜ਼ਾ ਰੱਖ ਦੂਗੇ।
ਪੰਡੇ ਜੀ ਠੀਕ ਆ?
ਇਹਦੇ ਨਾਲ ਦੇ ਫੋਰ ਬਾਈ ਫੋਰ ਤਾਂ ਇਹਦੇ ਨਾਲ ਦਾ ਹੀ ਆ। ਪੰਜ ਸੌ ਪਚਵੰਜਾ ਤਾਂ ਦੂਏ ਆ ਜਾਂਦੇ ਜਿਹੜੇ ਅਲਟਰਾ ਹੁੰਦੇ, ਜਿਵੇਂ ਬਿੰਦਰ ਨਾਲ ਪੰਜ ਸੌ ਪਚਵੰਜਾ ਇੱਧਰ ਉਹਨਾਂ ਵਾਲੇ ਆ।
ਬਹੁਤ ਵਧੀਆ ਚੱਲਦਾ।
ਜਿਹੜੇ ਛੇ ਸੌ ਹੈ ਤਾਂ ਉਹ ਫੋਰ ਬਾਈ ਫੋਰ ਆ, ਫੋਰ ਬਾਈ ਫੋਰ ਚ ਨਹੀਂ ਹੁੰਦਾ।
ਨਵੇਂ ਆ ਗਏ ਹੁਣ, ਹੁਣ ਨਵੇਂ ਲੱਗੇ ਹੁਣ।
ਨਵੇਂ ਆਉਂਦੇ ਹੋਣੇ। ਉਹ ਵੀ ਛੇ ਸੌ ਪੰਜ ਆਉਂਦਾ।
ਛੇ ਸੌ ਪੰਜ ਅਲਟਰਾ।
ਬਾਕੀ ਸਾਡੇ ਅੰਕਲ ਜੀ ਵੀ ਪਹੁੰਚੇ ਆ ਬਾਈ।
ਜੈ ਲੈ ਆਇਆ।
ਦੇਖ ਲਾਉਂਦੀ ਸਾਰੇ ਜਦੇ ਆ ਗਏ ਟਰੈਕਟਰ ਨੂੰ ਦੇਖਣਾ ਹੈ ਕਿ ਨਹੀਂ?
ਯਾਰ ਮਾਲਾਂ ਦਾ ਹੀ ਨਾਂ ਉੱਚਾ ਸਰਦਾਰ ਜੀ, ਐਡੇ ਟਰੈਕਟਰ ਖੜੇ ਮੈਂ ਨਾ ਰਖਾਉਂਦਾ।
ਹਾਥੀਆਂ ਵਰਗੇ ਖੜੇ ਆ।
ਹੁਣ ਲੰਘਦੇ ਵੜਦੇ ਪਤਾ ਲੱਗੇਗਾ।
ਪਤਾ ਲੱਗੇ, ਹਾਂਜੀ। ਨੌ ਆ ਜੀ, ਨੌ।
ਨਾਲੇ ਭਾਈ ਚਾਰ ਬੰਦਿਆਂ ਨਾਲੇ ਬੜਾ ਹੁੰਦਾ ਭਾਈ ਆਪਣਾ।
ਹਾਂਜੀ, ਹਾਂਜੀ।
ਹੈ ਕਿ ਨਹੀਂ? ਇਕੱਲਾ ਕੋਈ ਬੜਾ ਨਹੀਂ ਹੈਗਾ।
ਕੱਲਾ ਕੋਈ ਬੜਾ।
ਰੌਣਕ ਲੱਗੀ ਪਈ ਅੱਜ।
ਰੌਣਕ ਲੱਗੀ, ਹਾਂਜੀ।
ਏਜੰਸੀ ਵਾਲਾ ਵੀ ਡਰ ਗਿਆ।
ਜਾਂਦੀ ਵਾਲਾ ਵੀ ਕਹਿੰਦਾ
ਆ ਦੱਸਦਾ ਜੱਗਾ
ਕਹਿੰਦਾ ਪਹਿਲੀ ਵਾਰ ਦੇਖਿਆ ਵੀ ਪੰਜਾਹ ਬੰਦੇ ਟਰੈਕਟਰ ਲੈਣਾ ਇਹਨੇ।
ਕਹਿੰਦਾ ਪੰਜ ਸੱਤ ਦੇਖੇ, ਦਸ ਦੇਖੇ ਕਹਿੰਦਾ।
ਅੱਧੇ ਤਾਂ ਜੀ ਅਸੀਂ ਘਰਾਂ ਛੱਡੇ ਆਏ ਗਏ।
ਅੱਜ ਤਾਂ ਗਿਆ ਜੀ ਪਿੰਡ ਨਹੀਂ ਲਟਾਉਣਾ ਹੈਗਾ।
ਕਿਤੇ ਨੇੜੇ ਨੇੜੇ ਹੁੰਦਾ ਫਿਰ ਤਾਂ ਟਰਾਲੀ 'ਚ ਚਲੇ ਜਾਣਾ ਤਾਂ ਅਸੀਂ। ਗੱਡੀਆਂ ਦੀ ਲੋੜ ਹੀ ਨਹੀਂ ਦੀ ਪੈਣੀ, ਆਇਓ ਦੂਰ ਤਾਂ।
ਦੂਰ ਤਾਂ।
ਕੋਈ ਮਗਰ ਟਰਾਲੀ ਪਾ ਲਈ ਜਾਣੀ ਜਿਹਦੇ ਮਗਰ ਪਾ ਲਈ।
ਬਾਈ ਦੇਖ ਕਿਹੜਾ ਯਾਰ।
ਉੱਪਰ ਢੋਲ ਵਜਾਈ ਜਾਣਾ ਤਾਂ ਫਿਰ।
ਅੱਛਾ, ਕੱਲ ਪਰ ਗਿਆ ਉਹ ਬਾਅਦ
ਮੈਂ ਨਾ ਰਖਾਉਂਦਾ ਟਰੈਕਟਰ।
ਅੱਗੇ ਵੀ ਗਿਆ ਉਹ।
ਦੇਖਣਾ ਯਾਰ, ਕੰਮ ਦਾ ਟਰੈਕਟਰ ਦਾ ਹੱਦ ਤੇ।
ਹਾਂ, ਆਹ ਗੱਲ
ਮੈਂ ਤਾਂ ਹੁਣ ਬੜਕ ਨਾ ਦੇਖੀ ਇਹਦੀ, ਬੜਕ ਉਹ ਨਹੀਂ ਮਾਰਨੀ ਸੀ ਜਿਹੜੀ ਮਾਰਦਾ ਜਿਹੜਾ ਜਿਹਾ ਜੇਸੀਬੀ ਚੱਲਦਾ ਤਾਂ ਐਂ ਲੱਗਦਾ।
ਐਂ ਲੱਗਦਾ ਤਾਂ ਹੈ।
ਉਹਦੀ ਆਵਾਜ਼ ਇਹੋ ਜਿਹੀ ਰਿੰਗ ਦਾ ਤਾਂ।
ਚਲੋ ਦੇ ਤਾਂ, ਪਰ ਰੱਖਣ ਵਾਲੀ ਚੀਜ਼ ਸੀ ਯਾਰ।
ਹਾਂ, ਉਹ ਵੀ ਮਾੜਾ ਨਹੀਂ।
ਕਿਸੇ ਟਾਈਮ ਨੂੰ ਆਹ ਕੀਮਤ ਕੁਝ ਵੀ ਨਹੀਂ ਰਹਿਣੀ ਹੈਗੀ ਛੇ ਲੱਖ ਆਉਂਦਾ ਕਿ ਅੱਜ ਕੱਲ ਫੇਰ
ਨਹੀਂ ਰਹਿਣੀ।
ਉਹ ਛੇ ਲੱਖ ਦੇ ਟਰਾਲੇ ਬਣ
ਟਰਾਲੇ ਬਣਨ ਲੱਗ ਗਏ।
ਉਹ ਤਾਂ ਟਰੱਕ
ਉਹ ਤਾਂ ਟਰੈਕਟਰ ਤਾਂ ਫੇਰ
ਜਿਹਨੇ ਸਾਰਾ ਕੰਮ ਕਰਨਾ ਹੈ।
ਨਹੀਂ, ਮੇਰੇ ਟਰਾਲਾ ਖਿੱਚਣਾ ਕਿਹਨੇ?
ਖਿੱਚਣਾ
ਹਾਂਜੀ।
ਉਹ ਸਸਤਾ ਹੋ ਗਿਆ, ਇਹ ਮਹਿੰਗੀ ਹੋ ਗਈ।
ਇਹ ਮਹਿੰਗੀ।
ਹੁਣ ਉਧਰ ਪੜੀ ਵਾਲੇ ਨੇ ਮੱਕੀ ਵੱਢਣ ਆ ਗਏ ਆ, ਉਹ ਮੱਕੀ ਦਾ ਟਰਾਲਾ ਭਰਿਆ ਫਸ ਗਿਆ। ਬਾ ਮੂਹਰੇ ਵਾਲਾ ਕਹਿੰਦਾ ਪਾਇਆ ਹੀ ਨਹੀਂ ਅਜੇ, ਵੀਡੀਓ ਲਾਈ ਐ, ਟਰਾਲਾ ਬਾਹਰ।
ਪੀਟੀਓ ਵਾਲਾ ਟਰਾਲਾ।
ਹਾਂ, ਉਹਦਾ ਹੀ ਫਰਕ ਹੈ, ਫਰਕ।
ਉਹਦਾ ਹੀ ਫਰਕ।
ਹਾਂ।
ਉਹ ਤਾਂ ਹੈ ਉਹ।
ਚਾਬੀ ਦੀ ਮੋਟਰਸਾਈਕਲ।
ਫਿਰ ਤੋਂ ਚੱਲਿਆ ਮੇਰੀ।
ਉਹਨੇ ਗੁੰਗੇ ਜਿਹੇ ਨੇ ਟਰਾਲਾ ਕੱਢ ਲਿਆ ਕਰਨਾ, ਅਗਲੇ ਨੇ ਕਹਿਣਾ ਜ਼ੋਰ ਨਹੀਂ ਲਾਉਂਦਾ ਹੈ। ਇੰਨੀ ਕੁ ਜਾਉਂਦੀ, ਇੰਨੀ ਕਿ ਫੁੱਲ ਰੇਸ ਪਰ
ਘੱਟ ਆ ਜੌਂਡੀਅਰ ਨਾਲ ਵੀ।
ਹੈ ਕਿੱਥੇ ਆ?
ਹੋ ਰਿਹਾ, ਹੋ ਰਿਹਾ। ਲੈ ਫੜੀ ਕਰੀ ਗੱਲ। ਇੱਧਰ ਦੇਖ, ਇੱਧਰ।
ਲਓ ਬਾਈ, ਇੱਕ ਬੰਦਾ ਹੋਰ ਟਰਾਈ ਮਾਰਿਆ ਆ ਸਾਡਾ ਜੱਗੇ। ਹਾਂ, ਕਿਵੇਂ ਆ?
ਟਰੈਕਟਰ
ਕਿਹੜੀ ਗੱਡੀ ਚਲਾ ਕੇ? ਟਰੈਕਟਰ ਨਾ ਕਹਿ ਯਾਰ।
ਗੱਡੀ ਦੱਸ ਕਿਹੜੀ ਚਲਾਈ।
ਗੱਡੀ ਦੱਸ ਕਿਹੜੀ ਆ?
ਮੈਂ ਪਰ ਲਾਇਆ ਫੋਰਚੂਨਰ ਚਲਾਈ।
ਆ ਗੱਲ ਬਣੀ।
ਬਾਤ ਤਾਂ ਹੈ ਉਹ ਟਰੈਕਟਰ ਵਾਲੀ ਬਾਤ ਤਾਂ ਹੈ ਉਹ ਨਹੀਂ।
ਆਹੀ ਹੈ ਨਾ।
ਹੈ ਜੇ ਮੈਂ ਕਹਾਂ ਇਹ ਕੇਵਨ ਲੱਗ ਜਾਵੇ ਤਾਂ ਪਤਾ ਹੀ ਨਹੀਂ ਲੱਗਣਾ।
ਜੱਗੇ ਹੈ ਤੂੰ ਜੱਗੇ ਤੂੰ ਨਾਰਮਲ ਮੋਡ ਤੇ ਚਲਾ ਕੇ ਆਇਆ।
ਕੇਵਨ ਲੱਗ ਹਾਂ, normal।
ਜੇ ਤੂੰ ਦੂਏ ਚਲਾ
ਲਾ ਲਿਆ ਸੀ ਉਹ ਵੀ ਉਹ ਵੀ ਮੋੜ ਲਾ ਲਿਆ, ਚੈੱਕ ਕਰ ਲਿਆ।
ਉਹ ਪੈਰ ਨਹੀਂ ਰੱਖਣ ਦਿੰਦਾ, ਐ ਨਿਕਲਦਾ।
ਹਾਂ, ਉਹ ਮੋੜ ਪਰ ਧਿਆਨ ਰੱਖਣਾ, ਉਹ ਵੀ ਚੀਜ਼ਾਂ ਦਾ ਸਿੱਖ ਕੇ ਤਾਂ ਚਲਾਈ ਬਾਈ।
ਫਰਕ ਆ। ਨਾ, ਨਾ।
ਭਰਦਾ ਫੁੱਲ।
ਉਹ ਨਹੀਂ ਨਹੀਂ, ਮੋੜ ਲਾਇਆ ਹੋਇਆ ਨਾ ਕਈ ਵਾਰੀ, ਤੂੰ ਤਾਂ ਆਪਣਾ ਅਚਾਨਕ ਚਲਾਉਣਾ। ਜੇ ਤੂੰ ਨਾਰਮਲ ਤੇ ਚਲਾਉਂਗਾ ਤਾਂ ਟਰੈਕਟਰ ਨੇ ਹੌਲੀ ਤੁਰਨਾ। ਜੇ ਤੂੰ ਕਈ ਵਾਰ ਦੂਏ ਚ ਚਲਾ ਕੇ ਰੇਸ ਦੇਤੀ ਨਾ, ਐ ਨਿਕਲਣਾ ਨਹੀਂ।
ਚਾਚੇ ਹੁੰਦਾ ਸੀਗਾ, ਚਾਚੇ ਦਾ
ਨਹੀਂ ਨਹੀਂ, ਉਹ ਚੀਜ਼ ਦਾ ਪਤਾ ਉਹ ਦੇਖ
ਇਹਨਾਂ ਦਾ ਨਹੀਂ ਪਤਾ ਆਪਾਂ ਨੂੰ ਤਾਂ।
ਸਿੱਖ ਜਾਣਾ।
ਸਿੱਖ ਜਾਣਾ।
ਮਾੜਾ ਦਾ ਨਹੀਂ ਪਤਾ।
ਐ ਤਾਂ ਕੁਛ ਨਹੀਂ।
ਉਹ ਤੂੰ ਜਹਾਜ਼ ਦੇ ਗੇਅਰ ਦੱਸ ਦੇ, ਆਪਾਂ ਜਹਾਜ਼ ਵੀ ਡਾਲੂਗੇ, ਪੰਜਾਬੀ ਦਾ ਇਹ ਆ।
ਉਹ ਚਾਚਾ ਸਿਖਾਉਣ ਦੀ ਦੇਰ ਆ, ਤੈਂ ਇੱਥੇ ਦਬਾ ਲੱਦੇ ਨਹੀਂ ਫਿਰਨਾ ਇਹਨੂੰ।
ਉਹੀ ਕਹਿੰਦਾ ਮੈਂ।
ਉਹ ਤਿੰਨ ਬਟਨ
ਗੇਅਰ ਦੱਸ ਦੇਗਾ ਕਿੱਧਰ ਨੂੰ ਆ ਬਸ ਇੱਕ ਵਾਰੀ।
ਗੇਅਰ ਰੁਕਣਾ ਹੀ ਆ ਸਾਰੇ।
ਬਸ ਫਿਰ।
ਬਸ ਬਟਨ ਆ, ਉਹ ਬਟਨਾਂ ਧਿਆਨ ਰੱਖ।
ਉਹ ਬਟਨ ਵੀ ਸਿੱਖ
ਬਟਨਾ ਉਹ ਹੀ ਹੈ।
ਉਹ ਬਟਨ ਵੀ ਜਦ ਕੰਮ ਲੈਣਾ ਆਪਾਂ ਜਾਂ ਜ਼ੋਰ ਜ਼ੋਰ ਦਾ ਕੰਮ।
ਜਾਂ ਜ਼ੋਰ ਦਾ ਕੰਮ ਲੈਣਾ।
ਨਹੀਂ ਨਹੀਂ ਜੱਗੇ ਜਿੱਕਣਾ ਹੁਣ ਕਈ ਵਾਰ ਮੋੜ ਲਾਇਆ ਵੇ ਆਪਣੇ ਨਿਆਣੇ ਦਾ ਹੱਥ ਵੱਜ ਜਾਂਦਾ, ਆਪਾਂ ਉੱਕਣਾ ਹੀ ਅਚਾਨਕ ਰਹਿ ਜਾਂਦੇ ਭੁਲੇਖੇ।
ਟਰੈਕਟਰ ਦੱਸ ਦਿੰਦਾ ਬਾਈ।
ਇਹ ਵੀ ਹੈ।
ਤੈਨੂੰ ਲਾਈਟ ਬਲ ਜਾਣੀ।
ਲਾਈਟ ਬਲ ਜਾਣੀ ਵੀ ਕਿਹੜੇ ਮੋੜ 'ਚ
ਚੱਲਣੀ ਹੈ, ਜਿਹੜੇ ਆਪਾਂ ਬਟਨ ਦੱਬ ਹੋਇਆ ਪਿਆ ਉਹ ਲਾਈਟ ਬਲੀ ਜਾਣੀ।
ਉਹ ਜਾਂ ਮੋਬਾਈਲ ਚਲਾਉਣਾ ਆ ਗਿਆ, ਇਹ ਵੀ ਆ ਗਿਆ।
ਮੋਬਾਈਲ
ਇਹ ਬਣਾਇਆ ਬਣਾਇਆ ਕਿਹਨੇ ਆ? ਬੰਦੇ ਨੇ। ਚਲਾਉਂਗਾ
ਮੋਬਾਈਲ ਕਹਿ ਲੋ ਤਾਂ ਨਹੀਂ ਔਖਾ ਹੈਗਾ।
ਬਸ ਫਿਰ।
ਕਿਹੜਾ ਫੰਕਸ਼ਨ ਕੱਢ ਲੈ, ਫੇਰ ਵੀ ਸੋਚਾ ਸਾਹਮਣੇ ਆ।
ਮੈਂ ਔਖੇ ਦੀ ਗੱਲ ਨਹੀਂ ਕਰਦਾ, ਮੈਂ ਦੱਸਦਾ ਵੀ ਭੁਲੇਖਾ ਬੰਦਾ ਖਾਂਦਾ।
ਉਹ ਹੋ ਜਾਂਦਾ, ਸਿੱਖ ਜਾਣਾ ਇਹਨੇ।
ਦੋ ਚਾਰ ਦਿਨ ਸਭ ਪਤਾ ਲੱਗ ਗਿਆ।
ਹਾਂ, ਇੱਕ ਦਿਨ
ਉਹ ਲੇਜ਼ਰ ਵਾਲੇ ਮੰਗੂ ਇੱਕ ਗੱਲਾਂ ਦੱਸ ਦੀ।
ਉਹਦੇ ਵਾਲਾ ਹੀ ਆ ਇਹ, ਇਹਨੂੰ ਆਉਂਦਾ ਚਲਾਉਣਾ ਛੱਡਲ ਗੇਰੇ, ਇਹਦਾ ਕਿਹੜਾ ਗੇਰਾਂ ਦਾ ਫਰਕ ਹੈ।
ਜੀ ਮੈਂ ਮੋੜ ਦੀ ਗੱਲ ਕਰਦਾ, ਕਈ ਵਾਰ ਭੁਲੇਖੇ ਦੂਆ ਮੋੜ ਪਿਆ ਹੁੰਦਾ, ਉੜਦਾ ਦੇਖੀ ਕਿਵੇਂ ਉਹ ਚ ਟੈਕੜ ਚਲਾ ਕੇ ਦੇਖਿਆ ਜੇ ਪੂਰਾ ਜੱਜ
ਇੰਨਾ ਵੀ ਨਹੀਂ ਉਡਣ ਲੱਗਿਆ ਹੈਗਾ ਵੀ ਕਿਤੇ ਹੁਣ ਸ਼ਕਤੀਮਾਨ ਬਣ ਜੂ।
ਸਾਡੇ ਕੋਲ ਚਲਾਉਣ ਨੂੰ ਹਾਲੇ।
ਹਾਂ।
ਜਿਹਨਾਂ ਦਾ ਫੋੜ ਹੈਗਾ, ਫੋੜ ਹੈਗਾ।
ਉਹ ਚਾਚੇ ਗਾਹਾਂ ਨੂੰ ਗਰਿੰਦਰ ਨੂੰ ਹੋ ਜਾਣਾ, ਫਿਰ ਗਰਿੰਦਰ ਨੇ ਲੱਗ ਜਾਣਾ ਚਲਾਉਣ ਗਾ।
ਗੁਰਿੰਦਰ ਦਾ ਟਰੈਕਟਰ ਰਹਿ ਗਿਆ ਏਜੰਸੀ ਵਾਲੇ ਨੇ, ਏਜੰਸੀ ਵਾਲੇ ਕਹਿੰਦੀ ਹੁਣ ਥੋੜੀ ਟਰੈਕਟਰ ਰਹਿੰਦਾ ਇੱਕ ਜਿਹਾ।
ਪਤਾ ਹੀ ਨਹੀਂ ਲੱਗਿਆ ਰੌਲੇ 'ਚ।
ਰੌਲੇ 'ਚ ਕਹਿੰਦੇ ਆਇਆ ਨਹੀਂ ਆ ਗਿਆ ਜਿੱਥੋਂ ਉਦੋਂ ਦਊਂਗੇ ਉਹਨੂੰ।
ਡੈਮੋ ਹੈਗਾ, ਡੈਮੋ ਛੋਟਾ। ਛੋਟਾ ਉਹ।
ਇਹ ਮਸੀ ਪਹੁੰਚੇ ਟਾਈਮ ਨਾਲ, ਇਹ ਮਸੀ ਪਹੁੰਚੇ। ਵਧਾਈਆਂ ਬਾਈ, ਵਧਾਈਆਂ।
ਵਧਾਈਆਂ ਭਾਈ, ਵਧਾਈਆਂ।
ਲਿਆ ਭਾਈ ਲੱਡੂ, ਬੈਠੋ ਜੀ, ਆ ਜਾਓ।
ਉਹ ਟਰੈਕਟਰ ਰਹਿ ਗਿਆ ਸਾਡਾ, ਦੋ ਟਰੈਕਟਰ ਕਿਹਾ ਵਾ ਉਹਨਾਂ ਨੂੰ ਵੀ ਦੋ ਲਿਆ ਕੇ ਦੋ ਛੋਟੇ।
ਤਿੰਨ ਤਾਂ ਲਿਆਏ, ਦੋ ਲੈ ਹੋਰ ਲਿਆਉਣੇ ਨੇ। ਤਿੰਨ ਤਾਂ ਲਿਆਂਦੇ ਤੁਸੀਂ, ਇੱਕ ਟਰੈਕਟਰ ਨਹੀਂ, ਤਿੰਨ ਲਿਆਂਦੇ ਅੱਜ।
ਹਾਂ, ਇਹ ਚ ਤਿੰਨੇ ਆ।
ਤਿੰਨ ਮੂਡ ਆ।
ਤਿੰਨ ਮੂੜਾ ਜਿਹੜਾ ਮਰਜ਼ੀ ਚਲਾਈ ਜਾ।
ਜਿਹੜਾ ਮਰਜ਼ੀ ਚਲਾਈ।
ਆਹ ਬਟਨ ਦੇ ਹਿਸਾਬ ਨਾਲ ਤਿੰਨੇ ਆਏ।
ਹਾਂ, ਤਿੰਨੇ ਆ।
ਤੇਰੇ ਵਾਲਾ ਹੀ ਆ ਗਿਆ।
ਦਬੇ ਜਾਂਦੇ ਜਾਂਦੇ ਨੂੰ ਬਟਨ ਦੱਬਦੇ ਬਸ।
ਹੁਣ ਵੀ ਮਸੀ ਰੋਕ ਵੜਤਾ।
ਤੂੰ ਬੰਦੇ ਦਾ ਦਿਮਾਗ ਦੇਖ ਤੂੰ, ਜਿਹਨੇ ਬਣਾਈ ਐ ਇਹ ਚੀਜ਼ਾਂ ਬਾਈ, ਦੇਖ ਤੂੰ।
ਸੈਂਸਰ ਸੈਂਸਰ ਹਰੇਕ ਚੀਜ਼ ਯਾਰ ਹੱਥ ਨਾਲੇ ਆ।
ਹੈ ਕਿ ਨਹੀਂ? ਹੋਰ।
ਦਿਮਾਗ ਨੂੰ ਕਿਆ ਕਰੂੰਗੇ, ਹੁੱਕ ਮਰਾ ਕੇ ਹਲੇ ਜਮੀ ਮਰ ਜਾਂਦੇ ਆ।
ਹੁੱਕ ਨਹੀਂ ਹਲਕਾ।
ਹਾਂ, ਦੇਖ ਲੈ।
ਐਡਾ ਟਰੈਕਟਰ 'ਚ ਜ਼ੋਰ ਪਾਤਾ ਜੀ।
ਐਡਾ ਜ਼ੋਰ ਪਾਤਾ, ਹੁੱਕ ਦੇ ਲੈ ਸਾਲੀ, ਪਹਿਲੇ ਝਟ ਕੇ ਤੋੜ ਦਵੇ ਟਰੈਕਟਰ।
ਉਹ ਹੁੱਕ ਹੁੱਕ ਇਹਨਾਂ ਨੂੰ ਚਾਹੀਦੀ ਕੰਪਨੀਆਂ ਨੂੰ ਮੋਟੀ।
ਲੈ ਹੋਰ ਕਿਆ।
ਮੋਟੀ ਹੁੱਕ ਚਾਹੀਦੀ
ਇੱਥੇ ਮਾਰ ਕਰਨੇ ਆ।
ਹੁਣ ਐ ਦੇਖ,
ਉਹਦੇ ਡਰਾਵਾਲ ਠੀਕ ਆ ਸਭ।
ਸਭ ਕੁਝ ਠੀਕ ਆ।
ਬੇਟ ਦੇਖ ਲਾ, ਬੇਟ ਦੇਖ ਲਾ।
ਹੁੱਕ ਦੇ ਹੁੱਕ ਦਾ ਇਹ।
ਉਹ ਬੇਟ ਨੂੰ ਥੋੜੀ ਟਰਾਲਾ ਪਾਉਣਾ।
ਹਾਂ।
ਉਹ ਕੰਪਨੀ ਨਾ, ਕੰਪਨੀ ਕੋਈ ਵੀ ਆ, ਪੈਸੇ ਬਚਾਉਂਦੀ ਆ। ਹੁਣ ਆਈ ਆਪਾਂ ਆਈਫੋਨ ਲੈਂਦੇ ਆ, ਆਈਫੋਨ ਡਾਕਟਰ ਦਿੰਦੇ ਨਹੀਂ, ਡਾਕਟਰ ਦਿੰਦਾ ਨਹੀਂ, ਕੇਬਲ ਦੇ ਦਿੰਦੇ ਆ। ਆਈਫੋਨ ਵਾਲੇ ਦੇਖ ਲੈ, ਹੈਂ?
ਉਹੀ ਕੰਮ ਆ।
ਉਹੀ ਕੰਮ ਆ।
ਅਸਲੀ ਕੰਮ ਹੁੱਕ ਦਾ ਬਾਈ ਟਰੈਕਟਰ ਦਾ।
ਹਾਂ, ਹੁੱਕ ਦਾ ਕੰਮ ਆ।
ਹੁੱਕ ਹੁੱਕ ਇਹਨਾਂ ਨੂੰ
ਉਹੀ ਕੰਮ ਆ ਫੋਨ ਦਾ, ਉਹੀ ਡਾਕਟਰ ਦਾ ਕੰਮ ਆ, ਉਹੀ ਡਾਕਟਰ ਦਾ।
ਹੋ ਗਈ ਡਰਾਬਰ ਹੋ ਗਈ, ਡੰਡਾ ਹੋ ਗਿਆ, ਜ਼ੋਰ ਇਹਦੇ ਪਰ ਆ ਤਿੰਨਾਂ।
ਬਸ ਬਾਕੀ ਸਭ ਕੁਝ ਠੀਕ ਹੈ ਕਿ ਹੁੱਕ ਮਾੜੀ।
ਇਹ ਲੱਖ ਦੀ ਮੈਸ ਹੁੰਦੀ ਆ, ਮੂਰਖੀ।
ਹੁੱਕ ਬੰਦੇ ਨੂੰ ਆਪਣੀ ਬਣਾਉਣੀ ਪੈਂਦੀ ਹੈ।
ਇਹ ਲੱਖ ਦੀ ਮੈਸ ਮੂਰਖੀ ਹੋਈ ਜੋੜੀ ਜੀ, ਉਹ ਚਲਾ ਕੇ ਹੋ ਜਾਣਾ ਉਹਨੇ।
ਬਾਕੀ ਚੌੜਾ ਬਹੁਤ ਆ ਮੁਰੇ ਤੇ ਵੀ ਐਂ ਲੱਗਦਾ ਵੀ ਆ ਜਾਂ- ਜਾਂਦਾ ਵੀ ਆ।
ਉਹ ਆਨਾ ਮੰਗੜਾ ਹਾਂ, ਹੁਣ ਇੱਕ ਜੀ ਚੌੜੀ ਕਰਕੇ ਲੰਘਦਾ। ਹੁਣ ਆਏ ਆ ਵੀ ਸੜਕ ਪੂਰੀ ਘੇਰ ਕੇ ਜਾਣਾ ਇਹਨੇ।
ਹਾਂ, ਸੜਕ ਘੇਰ ਕੇ।
ਉਹ ਅਸਲ ਵਿੱਚ ਹੀ ਪਹਿਲਾਂ ਹੀ ਪਤਾ ਤਾਂ ਇਹਨੇ ਦੱਸਿਆ ਨਹੀਂ ਹੈਗਾ, ਤਾਂ ਹੀ ਤਾਂ ਗਹਿਰਾ ਗਹਿਰਾ ਤਵੀਆਂ ਲੱਤੀਆਂ।
ਹਾਂ, ਨੌ ਫੁੱਟਾ ਰੂਟਾਵੇਟਰ,
ਐਡੇ ਐਡੇ ਹਲ ਬਣਾਏ।
ਚੱਲ ਵਧੀਆ ਬਾਈ, ਜੇ ਆਪਾਂ ਨਾ ਲੰਬੀ ਪਹਿਲਾਂ ਹੀ ਸੋਚ ਰੱਖ ਕੇ ਚੱਲੂਗੇ ਤਾਂ
ਹਲ ਵੀ ਬੜੇ
ਵਧੀਆ ਰਿਹਾ, ਹੁਣ ਕੋਈ ਸਮਾਨ ਨਹੀਂ ਬਦਲਣਾ ਪੈਣਾ।
ਬਦਲਣਾ ਨਹੀਂ ਪੈਣਾ, ਬੜੀ ਗੱਲ ਇਹ।
ਬਦਲਣਾ ਪੈਣਾ ਕੋਈ ਸਮਾਨ ਪਹਿਲਾਂ ਹੀ ਬੜਾ ਹੈ।
ਬਸ ਬਸ, ਅੱਖਾਂ ਮੀਚ ਕੇ ਚਲਾਓ ਬਸ।
ਬਾਕੀ ਸਾਰੇ ਪਿੰਡ ਨੇ ਭਾਈ ਖੁਸ਼ੀ ਮਨਾਈ ਸਾਡੇ ਨੇ।
ਨਾ ਸਾਡੇ ਪਿੰਡੋਂ ਭਾਈ ਸਾਡੇ ਸਾਰਾ ਪਿੰਡ ਆਇਆ ਉਰੇ।
ਸਾਡੇ- ਹਾਂ।
ਥੱਲੇ ਤਾਂ ਜੇ ਕਿਤੇ ਤੈਨੂੰ ਦੱਸਿਆ ਨੇੜੇ ਹੁੰਦੇ ਸੀ, ਟਰਾਲੀ ਲੈ ਕੇ ਚਲੇ ਜਾਣੀ ਸੀ।
ਟਰੈਕਟਰ ਜਾਣਾ ਤਾਂ ਦੂਆ।
ਦੂਆ ਉਹਦਾ ਮੈਂ ਕਿਹਾ ਟਰਾਲੀ ਪਾ ਲੈ ਜਾਣੀ ਸੀ, ਇਹਦੇ ਮਗਰ ਪਾ ਲੈ ਆਉਣੀ ਸੀ,
ਟਰਾਲੀ ਪਾ
ਇਹਦੇ ਮਗਰ ਪਾ ਲੈਣੀ ਸੀ ਫਿਰ।
ਵਿੱਚੇ ਢੋਲ ਵੱਜਦਾ ਜਾਣਾ ਤੂੰ ਦੇਖਦਾ।
ਆਹ ਬੱਦਲ ਹੋ ਗਿਆ।
ਢੋਲ ਵੀ ਪੀਰ ਵਾਲਾ ਹੀ ਵਜਾਈ ਜਾਂਦਾ ਫਿਰ ਮੈਂ।
ਸਾਰੇ ਪਾਰਟੀਆਂ ਦੇ ਹਰੇਕ ਹੀ ਕਰਦਾ, ਪਰ ਜਿਹੜੀ ਇਹਨਾਂ ਦੇ ਹੁੰਦਾ ਨਾ,
ਇਹਨਾਂ ਦੀ ਪਾਰਟੀ ਜ਼ਿਆਦਾ ਹੀ ਤਕੜੀ ਆ, ਇਹਨਾਂ ਦੀ ਪਾਰਟੀ ਜ਼ਿਆਦਾ ਹੀ ਤਕੜੀ ਆ।
ਚਾਰ ਤਾਂ ਗੱਡੀਆਂ ਭਰ ਕੇ ਗਏ।
ਹਜੇ ਤਾਂ ਮੈਨੂੰ ਨਹੀਂ ਲੈ ਕੇ ਗਏ।
ਹੈਂ?
ਮੈਂ ਵੀ ਜਾਣਾ ਤਾਂ ਮੈਂ ਸੁੱਤਾ ਹੀ ਪਿਆ ਰਹਿ ਗਿਆ।
ਦਿਲ ਦਿੱਤਾ ਨਾ।
ਮੈਂ ਚਾਰ ਤਾਂ ਗੱਡੀਆਂ ਭਰ ਕੇ ਗਈਆਂ, ਇੱਕ ਟਰੈਕਟਰ ਭਰ ਕੇ ਗਿਆ, ਤਿੰਨ ਬੰਦੇ ਟਰੈਕਟਰ ਪਰ ਗਏ ਜਾਂਦੇ ਹੋਏ। ਕਹਿੰਦਾ ਨਹੀਂ, ਏਜੰਸੀ ਵਾਲਾ ਕਹਿੰਦਾ ਵੀ ਚਾਲੀ ਬੰਦੇ ਆਏ ਹੋਏ ਆ, ਤੀਹ ਚਾਲੀ ਬੰਦੇ।
ਲਿਖਿਆ ਲਿਖਿਆ ਮੁਰਾਦਾਂ ਲੱਗ
ਉਹ ਵੀ ਦੇਖ ਕੇ ਹੈਰਾਨ ਉਹ ਵੀ ਦੇਖ ਕੇ ਹੈਰਾਨ।
ਹੈਂ? ਪੇਟੀ ਤਾਂ ਉਹ ਠੰਡਿਆਂ ਦੀ ਲਿਆਏ ਹੋਏ ਤੇ
ਪੇਟੀ ਭਰ ਕੇ ਚਾਰ ਪੇਟੀਆਂ ਹੋਰ ਆ ਗਈਆਂ।
ਬਾਪੂ ਪਤਾ ਕਿਆ ਚੱਕਰ ਆ, ਮੈਂ ਤੁਹਾਨੂੰ ਦੱਸਦਾ, ਲੋਕ ਨਾ ਜੈਲਸ ਨੇ ਖਾ ਲਏ। ਬਸ ਆਏ ਪਿਆਰ ਨਾਲ ਚੱਲੋ, ਅਗਲਾ ਨੂੰ ਰੱਬ ਆਪ ਦਿੰਦਾ ਫਿਰ।
ਬਾਈ ਤਾਂ ਹੀ।
ਅਗਲੇ ਚੀਜ਼ ਦੇ ਕੇ ਹੱਸਣਾ।
ਯਾਰ ਪਿੰਡ 'ਚ ਚੀਜ਼ ਆਉਂਦੀ ਕੋਈ ਭਾਏ ਹੁੰਦਾ।
ਹਾਂ, ਭਾਵੇਂ ਹੁੰਦਾ।
ਵਾਹ ਵਾਹ।
ਕਦੇ ਕੰਮੇ ਆਉਂਗੀ।
ਉਹ ਤਾਂ ਹੈ ਹੀ ਆ।
ਔਖੇ ਸੌਖੇ ਵੇਲੇ ਕਦੇ।
ਉਹ ਤਾਂ ਹੈ ਹੀ ਆ ਬਾਈ।
ਹੁਣ ਪਹਿਲੀ ਗੱਲ ਇਹ ਆ, ਇੱਕ ਸਾਡੇ ਪਿੰਡ ਚ ਪਹਿ- ਪਹਿਲਾਂ ਸੀਆਰਡੀ ਆਇਆ ਬਾਈ
ਏਜੰਸੀ ਵਾਲੇ-
ਹਾਂ, ਸੀਆਰਡੀ।
ਟਰੈਕਟਰ।
ਪਹਿਲਾਂ ਸੀਆਰਡੀ।
ਫੋਰ ਬਾਈ ਫੋਰ ਹੈਗੇ ਆ, ਸੀਆਰਡੀ ਪਹਿਲਾਂ।
ਗਿਆਰਾਂ ਗਿਆਰਾਂ ਤਵੀਆਂ ਵੀ ਪਹਿਲਾਂ ਦੀਆਂ।
ਏਜੰਸੀ ਬੰਦਾ ਯਾਰ।
ਹੁਣ ਸਾਡਾ ਪਿੰਡ ਹੋਰ ਤਰੱਕੀ ਪਰ ਹੋ ਗਿਆ, ਤਰੱਕੀ ਪਰ ਰਾਹ
ਕਦੀ ਦੇਖਿਆ ਕਿਤੇ ਵੀ ਇੰਨੇ ਬੰਦੇ ਟਰੈਕਟਰ ਲੈਣ ਆਏ ਉਹ ਵੀ ਏਜੰਸੀ ਭਰ ਕੇ ਕੁਰਸੀਆਂ ਨਹੀਂ ਪੂਰੀਆਂ ਹੋਈਆਂ, ਮੰਜਾ ਕੱਢਿਆ।
ਅਸੀਂ ਖੜੇ
ਖੜੇ ਆ ਅਸੀਂ ਪਿੱਛੇ।
ਆਏ ਖੜੇ ਦੇਖਦੇ ਤੇ।
ਮੰਜਾ ਉਹਨੇ ਪਹਿਲੀ ਵਾਰ ਕੱਢਿਆ ਹੋਣਾ ਬਾਹਰ, ਮੰਜਾ ਚੱਕੀ ਫਿਰਨ।
ਨਾਲੇ ਇੱਕ ਹੋਰ ਆ, ਹੈ ਵੀ ਇੱਕੋ ਪਿੰਡ ਦੇ ਆਏ ਕਿ ਰਿਸ਼ਤੇਦਾਰ ਬੁਲਾਏ ਵੇ ਆ ਪਿੰਡ ਦੇ ਹੀ ਸਾਰੇ ਹੀ।
ਇਹ ਤਾਂ ਗੱਲ ਹੈ। ਚਲੋ ਵਧੀਆ ਬਾਈ।
ਬਾਈ ਇੱਕੇ ਦੀ ਬਰਕਤ ਹੈ।
ਹੈ ਹਾਂ, ਬਰਕਤ।
ਇੱਕੇ ਦੀ ਬਰਕਤ ਹੈ।
ਉਹ ਅੱਗੇ ਕਿੰਨੇ
ਲੈ ਕੇ ਕਿਆ ਜਾਣਾ, ਉਹ ਲੈ ਕੇ ਕਿਆ ਜਾਣਾ,
ਸਭ ਕੁ
ਪਿਆਰ ਦੀ ਗੱਲ।
ਪਿਆਰ ਜਾਣਾ ਗੱਲ।
ਆਹੀ ਕੁਛ।
ਉਹ ਅੱਗੇ
ਨਹੀਂ, ਹੁਣ ਯਾਦ ਤਾਂ ਕਰੂੰਗਾ ਬੰਦਾ ਗਏ ਤੇ ਬਾਈ ਇੱਥੇ ਮਾਲਾਂ ਵਾਲੇ ਕਿ ਨਹੀਂ?
ਹੂੰ। ਬੜੀ ਗੱਲ ਇਹ ਆ, ਹੁਣ ਅਸੀਂ ਸਾਰੀ ਉਮਰ ਦੇਖ ਵੀ ਸਕਦੇ।
ਆਏ ਨਹੀਂ ਹੈਗਾ ਵੀ ਟਰੈਕਟਰ ਬਾਈ ਦੁਨੀਆ ਹੀ ਲੰਦੀ ਆ।
ਕੱਲੇ ਕੱਲੇ ਕੈਮਰੇ 'ਚ ਕੈਦ ਹੋਏ ਆ ਅਸੀਂ।
ਟਰੈਕਟਰ ਦੁਨੀਆ ਹੀ ਲੰਦੀ ਆ, ਪਰ ਆਹ ਮੋਹ ਪਿਆਰ ਆ ਜਿਹੜਾ ਇਹ ਕਿਤੇ ਕਿਤੇ ਹੀ ਆ, ਪਰ ਇਹ ਜ਼ਰੂਰੀ ਆ।
ਭਾਰਾ ਬਥੇਰਾ ਟਰੈਕਟਰ ਨਾਲੇ।
ਟਰੈਕਟਰ ਦਾ ਬਹੁਤ ਭਾਰਾ।
ਛੱਤੀ ਕੁਇੰਟਲ ਦਾ, ਅਠੱਤੀ ਦਾ ਜਾਂ ਛੱਤੀ ਦਾ ਬਾਈ?
ਚੌਂਤੀ ਕੁਇੰਟਲ।
ਚੌਂਤੀ ਕੁਇੰਟਲ।
ਚੌਂਤੀ ਦਾ, ਚੌਂਤੀ ਦਾ, ਚੌਂਤੀ ਕੁਇੰਟਲ ਦਾ।
ਚੌਂਤੀ ਕੁਇੰਟਲ।
ਬਸ ਛੱਤੀ ਦਾ ਹੋ ਜਾਣਾ ਇਹਨੇ ਸਮਾਨ ਲੱਗ ਲੁੱਕ ਕੇ, ਦੋ ਢਾਈ ਕੁਆਂਟਲ ਦਾ ਸਮਾਨ ਵੀ ਲੱਗ ਜਾਣਾ।
ਸਮਾਨ ਥੱਲੇ ਹੀ ਪਿਆ ਬਕਸਾ ਜਾਂ।
ਉਹ ਬਾਕਸਾ ਦਾ ਠੀਕ ਆ, ਇਹ ਤਾਂ ਮੇਰੇ ਟਰਾਲੇ ਨੂੰ ਭਾਰਾ ਹੋ ਗਿਆ।
ਤੇਰੇ ਟਰਾਲੇ
ਤੇਰਾ ਟਰਾਲਾ ਅੱਧਾ ਰਹਿ ਗਿਆ।
ਮੈਂ ਮੈਂ ਨਹੀਂ ਪਾਉਣਾ ਮਗਰ ਜਿਹੜਾ ਉਹ ਲੈਣ ਲੰਘ ਜਾਂਦੇ।
ਕਿੰਨੇ ਦਾ ਹੋ ਗਿਆ? ਛੱਤੀ ਦਾ ਹੋ ਗਿਆ। ਦੋ ਕੁਆਂਟਲ ਹੋਰ ਰੱਖ ਲਓ, ਮੇਰੇ ਟਰੈਕਟਰ ਟਰਾਲੇ ਜਿੰਨਾ ਹੋ ਗਿਆ। ਉਨਤਾਲੀ ਕੁਆਂਟਲ ਦਾ ਹੁੰਦਾ ਉਹ ਟਰੈਕਟਰ ਟਰਾਲਾ।
ਇਕੱਲਾ ਹੀ ਇੰਨੇ।
ਸਾਡਾ ਬਿਆਲੀ ਤਰਤਾਲੀ ਦਾ ਹੁੰਦਾ, ਸਾਡਾ ਤਰਤਾਲੀ ਦਾ ਹੁੰਦਾ।
ਅੱਜ ਵੀਰ
ਭਾਈ ਮੇਰੇ ਟਰਾਲਾ ਦਾ ਬਾਈ ਵੀਰ ਬਣ ਕੇ ਮਿਹਨਤ ਵਾਲੀ ਗੱਲ ਆ।
ਉਹਦਾ ਵੈਲਡ ਕਰਾ ਲੈਂਦੇ। ਬਾਕੀ ਦਿਖਾ ਦਿਓ ਭਾਈ ਇੰਜਣ ਵੱਲ ਨੂੰ ਮੁੰਡੇ ਨੂੰ।
ਤੇ ਇੱਥੇ ਆ ਨੀਚੇ ਉੱਪਰ ਉਹ ਦਿਖ ਰਹੀ ਹਾਂ ਸ਼ਰੂਤੀ ਦੇ ਪਾਵਰ
ਇਹਨੂੰ
ਜੋ ਕਿੰਨੀਆਂ ਨਾਲੇ ਨੂੰ ਦੇਖਦਾ ਸੀ।
ਜਾਂਦੀਆਂ ਦੋਏ ਆ ਜੀ ਪੰਪ ਤੇ।
ਪੰਪ ਤੇ ਦੋ ਜਾਂਦੀਆਂ।
ਕੰਟਰੋਲ ਕਰਤਾ ਨਾ ਜਿਹੜਾ ਅੰਦਰ ਦੇ।
ਇਹਦੇ ਛੇੜਖਾਨੀ ਕੋਈ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਜੀ ਤੇਲ ਵਧਾਤਾ, ਰੇਸ ਖੋਲਤੀ, ਇਹਦਾ ਕੁਝ ਨਹੀਂ ਹੈਗਾ, ਕੋਈ ਛੇੜਖਾਨੀ ਨਹੀਂ ਇਹਦੇ ਨਾਲ। ਇਹਦਾ ਜਿਹੜਾ ਕੰਪਨੀ ਫਿਟਡ ਆ ਗਿਆ ਉਹੀ ਆ ਬਸ, ਹੋਰ ਕੁਝ ਨਹੀਂ ਹੈਗਾ।
ਠੀਕ ਹੈ, ਵਧੀਆ, ਛੇੜਖਾਨੀ ਚਾਹੀਦੀ ਵੀ ਨਹੀਂ।
ਚਾਹੀਦੀ ਵੀ।
ਜੋ ਕੰਪਨੀ ਕਰਦੀ ਉਹ ਸਭ ਤੋਂ ਵਧੀਆ।
ਵੀ ਨਹੀਂ ਕਰਿਆ ਹੈਗਾ। ਗੱਡੀ ਵਾਂਗ ਹੋ ਗਿਆ ਇਹ, ਤਾਂ ਹੀ ਗੱਡੀ ਵਾਂਗ ਸਟਾਰਟ ਹੁੰਦਾ।
ਯਾਰ
ਇਹਦੀ ਟੈਂਕੀ ਵਿੱਚ ਆ ਗਿਆ ਨਾ ਉਹਦੀ।
ਛੇ ਦਾ ਕਹਿਣ ਦਾ ਮਤਲਬ ਜੇ ਬੈਟਰੀ ਪੰਪ ਨੂੰ ਕਰੰਟ ਦਿੰਦੀ ਹੈ ਤਾਂ
ਧੂਆਂ ਸੀ ਆਰ ਡੀ ਤਾਂ ਹੀ ਆ। ਠੀਕ ਠੀਕ। ਧੂਆਂ ਜਮਾ ਪਾਫ ਵੀ ਨਹੀਂ ਦਿਖਾਊਗਾ, ਜਿੰਨਾ ਮਰਜ਼ੀ ਦੱਬ ਕੇ ਬਾਦੀ। ਟੈਂਕੀ ਅਠਵੰਜਾ ਲੀਟਰ ਦੀ ਦੇ ਜੁੜੀ। ਨਾ ਨਾ, ਅਠਵੰਜਾ ਲੀਟਰ ਦੀ।
ਅਠਵੰਜਾ ਲੀਟਰ ਦੀ ਟੈਂਕੀ।
ਟਰਬੋ ਇੱਧਰ ਨੂੰ ਆ, ਇੱਧਰ ਨੂੰ।
ਟਰਬੋ ਵੀ ਲੱਗੀ ਵੀ ਆ ਇੱਧਰ।
ਇੱਧਰ ਨੂੰ ਆਈ, ਇੱਧਰ ਨੂੰ, ਇੱਧਰ ਨੂੰ।
ਆਪਣੇ ਤਾਂ ਹੀ ਪਹਿਲਾਂ ਫੇਰ ਨਾ ਗਏ।
ਇੱਥੇ ਮਾਰਤਾ।
ਆਹ ਲੱਗੀ ਬਾਈ ਟਰਬੋ ਇੱਧਰਲੀ ਸਾਈਡ ਤੇ, ਪਰਾਂ ਤੇ ਦਿਖਣੀ, ਪਰਾਂ ਤੇ, ਪਰਾਂ ਤੇ ਇੱਥੇ ਦਿਖਣੀ।
ਆ ਲੱਗੀ ਵੀ ਵੀਰੇ ਟਰਬੋ ਇਹਦੇ।
ਓਏ ਛੋਟੀ ਟਰਬੋ
ਆ ਯਾਰ, ਆ ਦੇ, ਆ ਲੱਗੀ ਵੀ।
ਕਿਹੜੀ ਆ ਹੈ ਟਰਬੋ?
ਆਹ ਟਰਬੋ ਦਾ ਹੀ ਆ ਯਾਰ, ਆਹ ਟਰਬੋ ਦਾ ਹੀ ਆ ਸਾਰਾ।
ਸੈਂਸਰ ਆ ਕਿਹੜੀ?
ਆਹ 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 ਟਰਬੋ ਯਾਰ।
ਉਹ ਆਹੀ ਕਹਿਣਾ ਹੀ ਮੈਂ ਇਹਨੂੰ, ਟਰਬੋ ਇਹ ਇਹਨੂੰ ਕਹੀ ਜਾਂਦਾ।
ਨਾ ਨਾ, ਮੂੰਹ ਕਹਿੰਦੇ ਆ।
ਫੇਰ ਠੀਕ ਆ, ਮੈਨੂੰ ਕਹ ਇੱਧਰ ਦੇ ਆਹੀ ਕਹੀ ਜਾਂਦਾ।
ਬਾਕੀ ਇੱਧਰ ਪਤਾ ਹੀ ਆ, ਖਿੱਚਦੇ ਹੀ ਇਹ ਲੈ।
ਹਾਂ, ਇਹਨੂੰ ਪੁੱਛ
ਕਿੱਥੇ ਕਰਿਆ।
ਬਾਕੀ ਭਾਈ ਕਲਰ ਬਹੁਤ ਸੋਹਣਾ।
ਹੂੰ ਲੋੜ ਨਹੀਂ ਹੈਗਾ, ਉਂਗਲੀ ਨਾਲ ਹੀ ਆ। ਉਂਗਲੀ ਨਾਲ ਉੱਪਰ ਤੇ ਗੱਡੀ ਵਾਂਗ ਆਏ ਹੋਣਾ ਪੰਪ।
ਇਹ ਮਗਰਾੜ ਇੱਧਰ ਨੂੰ ਨਹੀਂ ਮੁੜਦਾ, ਇੱਧਰ ਨੂੰ ਮੁੜਦੇ।
ਤੇ ਮਗਰਾੜ ਇੱਕ ਸਾਈਡ ਨੂੰ ਮੁੜਨਾ, ਜਾਂ ਟਾਇਰਾਂ ਨੂੰ ਮੋੜੂਗੇ ਆ ਮਗਰਾੜ ਖੜ ਜਾਣਾ, ਟਾਇਰੇ ਮੁੜਨਾ। ਜੇ ਪਰਾਂ ਨੂੰ ਮੁੜੂਗੇ ਫਿਰ ਪਰਲਾ ਮਗਰਾੜ ਖੜ ਜਾਣਾ, ਆ ਮਗਰਾੜ ਸਾਰਾ ਮੁੜੂਗਾ ਟਾਇਰ।
ਇੱਕ ਮੁੜਦਾ ਮਗਰਾੜ। ਅੱਛਾ।
ਖੁੱਲ ਵੀ ਜਾਂਦੇ ਆ ਜੇ।
ਇਹ ਖੋਲਣੇ ਖੋਲ
ਖੋਲਣੇ ਦੇ ਪੈ ਬੰਦੇ ਦੀ ਲੋੜ ਨਹੀਂ ਪੈਣੀ।
ਨਾ, ਬਹੁਤ ਜਗ੍ਹਾ ਵਿੱਚ।
ਤੇ ਇੱਧਰ ਨੂੰ ਮੋੜਨਾ, ਫਿਰ ਮਗਰਾੜ ਕਿਤੇ ਮੁੜ ਜਾਣਾ।
ਓਕੇ ਆ ਬਈ, ਪੂਰਾ ਐਨ ਵਧੀਆ।
ਮਾਲਾ ਵੱਲੋਂ ਪਾਸ ਆ ਜੀ।
ਨਾ ਨਾ, ਵੀ ਤੂੰ ਪਾਸ ਕਰੂੰਗਾ।
ਨਹੀਂ ਭਾਈ, ਕਈ ਕਰ ਦਿੰਨੇ ਆ।
ਕਈ ਕਈ ਨਵੇਂ ਹੀ ਤਿਆਰ ਹੋਣ ਲੱਗ ਜਾਂਦੇ ਆ ਤਾਂ ਪਾਸ ਆ।
ਮੈਂ ਤਾਂ ਮੰਨਿਆ।
ਤਾਂ ਪਾਸ।
ਪੁਰਾਣੇ ਦਾ ਨੁਕਸ ਕੱਢ ਦੇਣਾ ਤੇ ਬਹੁਤ ਅਸੀਂ ਹੁਣ ਨੂੰ।
ਹੋਰ ਦਿਖਾ ਦੇਣਾ ਵੀ ਚਾਬੀ ਇੱਥੇ ਲੱਗੀ ਆ।
ਇੱਥੇ ਫੁਆਰਾ ਵੱਜਿਆ ਹੋਇਆ।
ਨਾ ਵਿਆਹ ਹੱਡ ਗੋਡਾ ਭਾਈ ਇਹ ਵੀ ਤਾਂ ਪਿਆ ਹੋਇਆ, ਦੁਬਾਰਾ ਪਿਆ ਹੋਇਆ।